ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੇਰੀਆਂਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਵੀਰ ਜੀ ਉਹਨਾਂ ਦੇ ਘਰ ਦੇ ਪਸ਼ੂ ਜਿਹੜੇ ਰੱਖੇ ਆ ਤੇ ਘਰ ਦੀ ਝੋਟੀ ਜਿਹੜੀ ਅੱਜ ਇੱਕ ਵਿਕਾਊ ਕਰਨੀ ਕੀਤੀ ਆ, ਬਿਲਕੁਲ ਤਾਜੀ ਸੂਈ ਆ। ਤੇ ਗੱਲਬਾਤ ਹੁਣ ਕਰਦੇ ਆ ਵੀ ਸੂਈ ਸਵਾਈ ਆ, ਸੂਈ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਆ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਬਸ ਵਧੀਆ, ਚੜ੍ਹਦੀ ਕਲਾ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਬਲਦੇਵ ਸਿੰਘ ਜੀ, ਪਿੰਡ ਬੇਰੀਆਂ ਵਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
7885527866।
ਠੀਕ ਹੈ। ਤੇ ਬਿਲਕੁਲ ਫਤਿਹਗੜ੍ਹ ਚੂੜੀਆਂ ਦੇ ਬਿਲਕੁਲ ਨਾਲ ਹੀ ਆ, ਹਨਾ?
ਫਤਿਹਗੜ੍ਹ ਚੂੜੀਆਂ ਤੋਂ ਬਸ 2 ਕਿਲੋਮੀਟਰ ਹੀ, 1-2 ਕਿਲੋਮੀਟਰ।
ਠੀਕ ਹੈ। ਤੇ ਆ ਘਰ ਦੀ ਝੋਟੀ ਆਪਣੀ ਫਿਰ?
ਹਾਂਜੀ, ਘਰ ਦੀ ਝੋਟੀ ਆ। ਪਹਿਲਾ ਸੂਆ ਉਹ ਸੂਈ ਸੀ, ਉਹ ਕੱਟੀ ਆ। ਤੇ ਦੂਜੇ ਸੂਏ ਫੇਰ ਆ ਕੱਟੀ ਦੇਤੀ ਆ।
ਅੱਛਾ।
ਅੱਜ 11ਵਾਂ ਦਿਨ ਆ ਸੂਈ ਨੂੰ।
ਅੱਛਾ। ਅੱਛਾ, 11 ਦਿਨ ਹੋ ਗਏ ਸੂਈ ਨੂੰ ਤੇ ਪਿਛਲੇ ਸੂਏ ਵੀ ਇਹਨੇ ਕੱਟੀ ਦਿੱਤੀ ਸੀ।
ਹਾਂਜੀ। ਹਾਂਜੀ। ਪਿਛਲੇ ਸੂਏ ਕੱਟੀ ਦਿੱਤੀ ਆ, ਉਹ ਬੱਚੀ ਪਰਲੇ।
ਉਹ ਤੁਹਾਨੂੰ ਦਿਖਾ ਦਿੰਦੇ ਆ। ਆਹ ਕੱਟੀ ਇਹਦੀ ਪਿਛਲੇ ਸੂਏ ਦੀ, ਆਹ ਜਿਹੜੀ ਆ, ਤੇ ਐਤਕੀਂ ਫੇਰ ਇਹਨੇ ਕੱਟੀ ਚਲੋ ਦਿੱਤੀ ਆ। ਸੋਹਣੇ ਬੱਚੇ ਹੁੰਦੇ ਇਹਦੇ, ਆਹ ਦੇਖ ਸਕਦੇ ਜੀ। ਬਾਕੀ ਕੁਛ ਪਸ਼ੂ ਵੀਰ ਜੀ ਉਹਨਾਂ ਦੇ ਬਾਹਰ ਵੀ ਬੱਝੇ ਆ, ਜਿੱਦਾਂ ਗਾਂ, ਕੁਛ ਆਹ ਕੱਟੀਆਂ ਵੱਛੀਆਂ ਵੀ ਘਰੇ ਤਿਆਰ ਕਰਦੇ ਆ। ਤੇ ਹੁਣ ਕਿੰਨੇ ਦਿਨ ਹੋ ਗਏ ਆ ਸੂਈ ਨੂੰ?
ਅੱਜ 11ਵਾਂ ਦਿਨ ਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਇਸ ਵੇਲੇ 10 ਲੀਟਰ ਆ, ਭਾਵੇਂ ਕੋਈ ਦੋ ਟਾਈਮ ਚੋਵੇ, 4 ਦਿਨ ਚੋਵੇ, ਕੋਈ ਗੱਲ।
ਅੱਛਾ, ਜਿਹੜਾ ਹੁਣ ਤਿਆਰ ਆ।
ਤਿਆਰ ਆ ਹਲੇ।
ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
12 ਕੁ ਲੀਟਰ ਕੱਢੂਗੀ। ਪਿਛਲੇ ਸੂਏ ਨੇ 10 ਕੱਢਿਆ ਸੀ ਪਹਿਲਾਂ ਨੇ।
ਅੱਛਾ। ਅੱਛਾ।
ਹਾਂਜੀ, ਉਹਦੇ ਹਿਸਾਬ ਨਾਲ 12 13 ਕੱਢ ਸਕਦੀ ਹੈ।
ਠੀਕ ਹੈ। ਬਾਕੀ ਸੋਹਣੀ ਝੋਟੀ ਆ।
ਵੱਡੀ ਝੋਟੀ ਆ।
ਤੇ ਆ ਕੱਟੀ ਕਰੀ ਦਿਖਾ ਦਈਏ, ਚਵਾ ਚੂ ਦਿਖਾ ਦਈਏ ਇਹਦਾ।
ਹਾਂਜੀ। ਹਾਂਜੀ।
ਬਾਕੀ ਆ ਜੀ, ਆ ਦੇਖ ਸਕਦੇ ਥੱਲੇ ਕੋਈ ਥਣਾਂ 'ਚ ਨਹੀਂ ਹਜੇ। ਆਹ ਕੱਟੀ ਜਿਹੜੀ ਇਹਦੇ ਮਗਰ, ਕੱਟੀ ਨੂੰ ਵੀ ਦੁੱਧ ਚੰਗਾ ਛੱਡਣ ਦੇ ਆ, ਹੁਣ ਵੀ ਚੰਗਾ ਦੁੱਧ ਛੱਡਿਆ ਆਪਾਂ ਦੇਖ ਸਕਦੇ ਹਾਂ। ਟੀਕਾ ਵੀ ਐਤਕੀਂ ਚੰਗਾ ਭਰਾਇਆ ਜਾਪਦਾ ਜੀ।
ਹਾਂਜੀ, ਟੀਕਾ ਨਸਲ ਦਾ ਭਰਾਈ ਦਾ ਹਰ ਸੂਈ।
ਅੱਛਾ।
ਉਹਦੀ ਪੂਰੀ ਪੂਛ ਕਾਲੀ ਆ ਗਈ, ਇਹਦੀ ਥੋੜੀ ਜਿਹੀ ਚਿੱਟੀ ਆ ਗਈ ਥੱਲੋਂ, ਜਿੰਨੀ ਕੁ ਮਹਿੰਦੀ ਚਿੱਟੀ।
ਠੀਕ ਹੈ।
ਹਾਂਜੀ।
ਟੀਕੇ ਕਹਿੰਦੇ ਵੀ ਚੰਗੇ ਭਰਾਈ ਦੇ, ਜਿਸ ਤਰ੍ਹਾਂ ਹੁਣ ਉਹ ਵੱਛੀ ਆ, ਉਹ ਵੀ ਚੰਗੇ ਟੀਕੇ ਦੀ ਆ, ਉਹ ਵੀ ਘਰੇ ਰੱਖੀ ਆ।
ਹਾਂਜੀ।
ਬਾਕੀ ਇੱਧਰਲੇ ਏਰੀਏ 'ਚ ਆਪਾਂ ਦੇਖ ਸਕਦੇ, ਭਾਵੇਂ ਆ ਵੱਛੀ ਆ, ਛੋਟੀ ਵੱਛੀ ਆ ਜਿਹਦੇ ਇਹਨੂੰ ਵੀ ਨੱਥ ਪਈ ਆ। ਜ਼ਿਆਦਾਤਰ ਇੱਧਰ ਪਸ਼ੂਆਂ ਨੂੰ ਨੱਥ ਪਈ ਹੁੰਦੀ ਹੈ ਇੱਧਰ ਦੇ ਏਰੀਆ ਦੇ ਜਿਹੜੇ, ਜਿਸ ਤਰ੍ਹਾਂ ਗਾਂ ਨੂੰ ਵੀ ਨੱਥ ਪਈ ਆ।
ਹਾਂਜੀ, ਜਦੋਂ ਬਾਹਰ ਖੜੀਆਂ ਫਿਰ ਸਤਾਉਂਦੀਆਂ, ਜਿਹੜੇ ਬਾਹਰ ਬੱਝੀਆਂ ਡੰਗਰ ਉਹ ਵੀ ਸਤਾਉਂਦੇ, ਫਿਰ ਨੱਥ ਪਾ ਛੱਡੀ।
ਠੀਕ ਹੈ ਜੀ। ਆਹ ਦੇਖ ਸਕਦੇ ਜੀ, ਪਸਮਾ ਕੇ ਥਣ ਜਿਹੜਾ ਪੂਰਾ ਵਧੀਆ ਕੱਢ ਜਾਂਦੀ ਹੈ।
ਐ ਗੋਲ ਧਾਰ ਆ, ਕੋਈ ਛੱਟਾ ਨਹੀਂ, ਕੋਈ ਭੂਰ ਨਹੀਂ।
ਠੀਕ ਹੈ ਜੀ। ਆਹ ਮਗਰਲੇ ਥਣਾਂ ਦਾ ਬਿਲਕੁਲ ਸਾਫ਼ ਚਵਾ ਜੀ। ਠੀਕ ਹੈ ਜੀ, ਛੱਡ ਦਿਓ ਜੀ। ਠੀਕ ਹੈ, ਕੋਈ ਨਹੀਂ, ਰਹਿਣ ਦਿਓ। ਤੇ ਆਹ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ ਇੱਕ ਵਾਰੀ ਚੰਗੀ ਤਰ੍ਹਾਂ, ਬਿਲਕੁਲ ਜਿਹੜਾ ਵਾ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ ਜਿਹੜਾ। ਤੇ ਆ ਮਿਲਕ ਮੈਨੂੰ ਵੀ ਚੰਗੀ ਲੱਗੀ। ਖੋਲੋ ਫਿਰ, ਤੋਰ ਦਈਏ ਵੀਰ ਜੀ ਨੂੰ।
ਗੋਲ ਸਿੰਗ ਦੀ ਝੋਟੀ ਆ ਤੇ 10 ਲੀਟਰ ਦੁੱਧ ਜਿਹੜਾ ਹੁਣ ਮੌਕੇ ਤੇ ਜਿਹੜਾ ਕਹਿੰਦੇ ਵੀ ਤਿਆਰ ਆ ਤੇ 12-13 ਲੀਟਰ ਦੇ ਲਾਗੇ ਬੰਨੇ ਦੁੱਧ ਕਹਿੰਦੇ ਕਰ ਸਕਦੀ ਆ। ਅੱਜ ਲੈ ਆਇਓ ਵੀਰ ਜੀ। ਬਾਕੀ ਸੋਹਣੀ ਝੋਟੀ ਆ,
ਵੱਡੇ ਕੱਦ ਦੀ, ਬਾਕੀ ਸੀਲ ਠੰਡੀ ਆ, ਨਾ ਕਿਸੇ ਗਾਂ ਮਾਰਨੀ।
ਬਾਕੀ ਸ਼ਾਂਤ ਜਿਹੇ ਸੁਭਾਅ ਦੀ ਆ। ਇਹ ਆ ਵੀ ਥੱਲਿਓਂ ਚੰਗੀ ਬਣੀ ਆ। ਆਹ ਦੇਖ ਸਕਦੇ ਹਵਾਨਾ ਇਹਦਾ। ਇੱਕ ਵਾਰੀ ਆ ਪੂਛ ਫੜਿਓ ਵੀਰ ਜੀ, ਹਵਾਨਾ ਦਿਖਾ ਦਈਏ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੀ, ਪਸਮਾ ਕੇ ਥਣ ਜਿਹੜਾ ਕੱਲਾ ਕੱਲਾ ਥਣ ਜਿਹੜਾ ਵੱਖਰਾ ਵੱਖਰਾ ਕਰ ਲੈਂਦੀ ਹੈ।
ਹਾਂਜੀ।
ਤੇ ਮੁੱਲ ਵੀਰ ਜੀ ਫਿਰ ਕਿੰਨਾ ਰੱਖੀ ਇਹਦਾ?
ਮੁੱਲ ਭਾਵੇਂ ਕੋਈ ਲੱਖ ਕਰਾ ਲੇ, ਭਾਵੇਂ 90, 85,000 ਦੀ ਹਾਂ ਨਾ ਹੀ।
ਅੱਛਾ, ਜੱਸ ਨੂੰ ਹੀ ਆ।
ਹਾਂਜੀ, ਜੈਸ ਨੌ 85,000 ਦੀ
ਚਲੋ ਥੋੜੀ ਬਾਤ ਛੋਟ ਛਾਟ ਮੌਕੇ ਤੇ ਹੋ ਜਾਊਗੀ, ਤੇ ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਬਾਕੀ ਮੌਕੇ ਤੇ ਕਰ ਦੋਗੇ।
ਹੋ ਜੂਗੀ, ਹੋ ਜੂ ਮਾਨਤਾ। ਹਾਂਜੀ, ਫੋਨ ਲਾ ਕੇ ਕੋਈ ਨਹੀਂ, ਹੋ ਜੂਗਾ ਮਾਨਤਾ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਬਾਕੀ ਇੱਥੇ ਆਓ ਤੇ ਆਪਣੀ ਪਾਸ ਕਰਕੇ ਤੇ ਵੇਚ ਚਾਖ ਕੇ ਤੇ ਤਸੱਲੀ ਕਰਕੇ ਖੜੋ ਜੀ।
ਹਾਂ, ਤਸੱਲੀ ਕਰਕੇ ਖੜੋ। ਹਾਂਜੀ।